ਫਤਹਿਗੜ ਸਾਹਿਬ ਸਰਹਿੰਦ ਨੂੰ ਇੱਕ ਟਰੈਕਟਰ ਜਾ ਰਿਹਾ, ਉਨਾਹਠ ਗਿਆਰਾਂ ਟਰੈਕਟਰ ਆ, ਤੇ ਆਪਾਂ ਮਿਲਾਉਣੇ ਆ ਵੀ ਕੌਣ ਵੀਰ ਚਲਾ ਰਿਹਾ ਤੇ ਸੰਗਤ ਕਿੱਥੋਂ ਦੀ ਆ। ਮੈਂ ਪਿੰਡੋਂ ਦੇਖਦਾ ਆ, ਰਸਤੇ 'ਚ ਮੈਨੂੰ ਮਿਲਿਆ ਟਰੈਕਟਰ ਇਹ, ਵੀ ਕੋਈ ਚੌੜ ਨਹੀਂ, ਕੋਈ ਬੂਫਰ ਨਹੀਂ ਲਾਇਆ, ਉੱਚੀ ਆਵਾਜ਼ 'ਚ ਕੋਈ ਸਟੰਟਬਾਜ਼ੀ ਨਹੀਂ। ਇਹ ਤੋਂ ਮੂਹਰ ਦੀ ਤੁਸੀਂ ਦੇਖ ਸਕਦੇ ਹੋ, ਉਹ ਟਰੈਕਟਰ ਵੀ ਲੰਘਿਆ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਦੇਖੋ ਇਹ ਤੋਂ ਮੂਹਰ ਦੀ ਟਰੈਕਟਰ ਲੰਘੀ ਜਾਂਦੇ ਨੇ, ਪਰ ਇਹ ਆਪਣੀ ਸਪੀਡ ਤੇ ਜਾ ਰਿਹਾ। ਤੇ ਇਹਦੇ ਉੱਤੇ ਇੱਕ ਪੰਜਾਬ ਦਾ ਯੋਧਾ ਮੁੰਡਾ ਕਹਿ ਸਕਦੇ ਹਾਂ ਆਪਾਂ, ਵੱਡਾ ਵੀਰ, ਤੇ ਤੁਸੀਂ ਅੰਦਾਜ਼ਾ ਲਾਓ ਵੀ ਕੌਣ ਹੋ ਸਕਦਾ। ਆਪਾਂ ਰੋਕ ਕੇ ਪੁੱਛਦੇ ਵੀ। ਲੈ ਵੀ ਮਿੱਤਰੋ, ਰੋਕੀ ਬਾਈ, ਰੋਕੀ ਰੋਕੀ ਮਾੜਾ ਜਿਹਾ ਇੱਥੇ। ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ, ਬਾਈ ਨੇ ਰੋਕ ਲਿਆ। ਲੈ ਵੀ ਮਿੱਤਰੋ, ਪਹਿਚਾਨ ਲਓ ਕੌਣ ਆ ਬਾਈ, ਤੇ ਹੁਣ ਤੁਸੀਂ ਮੇਰਾ ਖਿਆਲ ਹੈ ਪਹਿਚਾਨ ਲਓ। ਬੰਦ ਕਰ ਲਓ ਦੋ ਮਿੰਟ। ਬਾਈ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ ਆਪਾਂ ਮੇਨ ਗੱਲ ਹੀ ਕਰਨੀ, ਦੇਖ ਤੁਸੀਂ ਵੀ ਲੇਟ ਹੋਣਾ ਜਾਣ ਕਿ ਨਹੀਂ, ਇੱਕ ਮੈਸੇਜ ਹੀ ਲੱਭਦਾ।
ਹਾਂਜੀ ਹਾਂਜੀ।
ਮੈਂ ਦੇਖਿਆ ਟਰੈਕਟਰ ਆਪਣੇ ਤੋਂ ਮੂਹਰ ਦੀ ਕਿੰਨੇ ਟਰੈਕਟਰ ਲੰਘ ਗਏ, ਕੋਈ ਸਟੰਟਬਾਜ਼ੀ ਨਹੀਂ ਕੀਤੀ, ਆਪਣੇ ਸੇਮ ਆ ਰਿਹਾ ਬੰਦਾ, ਕੋਈ ਆਪਣਾ ਬੂਫਰ ਨਹੀਂ ਚੱਲ ਰਿਹਾ, ਹਾਲਾਂਕਿ ਬੂਫਰ ਕਿੱਡੇ ਲੱਗੇ ਹੋਏ ਨੇ ਉੱਤੇ।
ਹੂੰ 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 ਹਾਂ, ਇਹਨਾਂ ਨੇ ਮਾੜੇ ਜਿਹਾ ਚਲਾ ਲਿਆ ਸੀਗਾ, ਮੈਂ ਇਹਨਾਂ ਨੂੰ ਫਿਰ ਵੀ ਆਖਿਆ, ਮੈਂ ਜੇ ਚਲਾਉਣਾ ਮਾੜੀ ਮਾੜੀ ਆਵਾਜ਼ ਘੱਟ ਰੱਖੋ ਇਹਦੀ, ਜਮਾ ਲਿਮਟਿਡ ਜਿਹਾ ਚਲਾਇਆ ਤੇ ਫਿਰ ਵੀ ਉਹ ਬੰਦ।
ਹਾਂ ਹਾਂ ਬਾਈ ਠੀਕ ਆ। ਇਸ ਟਾਈਮ ਬਾਈ ਆਪਾਂ ਸੰਗਰੂਰ ਆ ਕੇ ਪਹੁੰਚ ਗਏ ਮੰਨ ਕੇ ਚੱਲੋ ਹਨਾ।
ਹਾਂਜੀ, ਆਹ ਦੇਖ ਸਾਰੇ ਟਰੈਕਟਰ ਮੈਂ ਮਤਲਬ ਦਾ ਜਮਾ ਲਿਮਟਿਡ ਸਪੀਡ ਦੇ ਵਿੱਚ ਆ ਇਹ।
ਹਾਂ ਹਾਂਜੀ
ਮੇਨ ਗੱਲ ਜਿਹੜੀ ਸਪੀਡ ਆ ਉਹ ਬਹੁਤ ਮਰਵਾਉਂਦੀ ਆ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਦੇਖੋ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਸ਼ਹੀਦਾਂ ਨੂੰ ਸਮਰਪਿਤ ਹੋਣ ਲਈ ਚੱਲੇ ਹੋ, ਹਨਾ।
ਹਾਂ ਹਾਂਜੀ
ਇੱਕ ਤੁਹਾਡੇ ਲਈ ਬਹੁਤ ਵਧੀਆ ਧੰਨਵਾਦ, ਤੁਹਾਡਾ ਉਤਸ਼ਾਹ ਹੈ।
ਹਾਂ
ਪਰ ਇੱਕ ਤਾਂ ਟਰੈਕਟਰ ਵਾਲੇ ਭਜਾਓ ਨਾ, ਤੇਜ਼ ਨਾ ਭਜਾਓ, ਕਿਉਂਕਿ ਪਿਛਲੀ ਵਾਰੀ ਬਹੁਤ ਹਾਦਸੇ ਵਾਪਰੇ, ਇਸ ਵਾਰੀ ਵੀ ਵਾਪਰ ਸਕਦੇ ਨੇ। ਕਿ ਜਿਹੜੇ ਟਰੈਕਟਰ ਝੰਡੇ ਕੇਸਰੀ ਨਿਸ਼ਾਨ ਉੱਤੇ ਝੂਲਦੇ ਨੇ ਟਰੈਕਟਰਾਂ ਦੇ ਉੱਪਰ, ਇਹ ਜਿਹੜੇ ਸਾਡੇ ਪੰਜਾਬ ਨੂੰ ਦੁਸ਼ਮਣ ਨੇ, ਸਾਡੇ ਪੰਜਾਬ ਦੇ ਦੁਸ਼ਮਣ ਨੇ, ਸਾਡੀ ਕੌਮ ਦੇ ਦੁਸ਼ਮਣ ਨੇ, ਉਹਨਾਂ ਨੂੰ ਵੀ ਅੱਜ ਬੜਾ ਉਹਨਾਂ ਦੇ ਵਿੱਚ ਉਹਨਾਂ ਨੂੰ ਵੀ ਦੇਖ ਰਹੇ ਨੇ ਵੀ ਕੀ ਪੰਜਾਬ ਦੇ ਨੌਜਵਾਨ ਜਾਗਰੂਕ ਹੈਗੇ ਨੇਗੇ, ਆਪਣੇ ਸ਼ਹੀਦਾਂ ਪ੍ਰਤੀ ਜਾਗਦੇ ਨੇਗੇ।
ਹੂੰ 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 ਹੂੰ
ਉਹਨਾਂ ਦੇ ਵੀ ਜਿਹੜੀ ਹਿੱਕ ਤੇ ਜਿਹੜਾ ਹਿਸਾਬ ਲਾ ਲਾ ਵੀ ਸੱਪ ਵਾਂਗੂ ਲਿਟਦੇ ਨੇ ਇਹ, ਉਹਨਾਂ ਦੇ ਉੱਪਰ ਹੀ ਇਹ ਜਿਹੜੇ ਅੱਜ ਨੌਜਵਾਨਾਂ ਜਿਹੜਾ ਟਰੈਕਟਰ ਸ਼ੂਕਦੇ ਜਾ ਰਹੇ ਨੇਗੇ, ਹਾਂ ਚੁੱਭਦੇ ਨੇ ਵੀ।
ਹਾਂ ਹਾਂ ਵੀ ਚੁੱਭਦਾ ਉਹਨਾਂ ਨੂੰ ਕਹਿ ਸਕਦੇ।
ਅਗਲੀ ਗੱਲ ਮੈਂ ਨੌਜਵਾਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਨੌਜਵਾਨੋ, ਤੇ ਬਾਈ ਬਣ ਕੇ ਟਰੈਕਟਰ ਵਾਲੇ ਤੇਜ਼ ਨਹੀਂ ਚਲਾਉਣੇ, ਹੌਲੀ ਲੈ ਕੇ ਜਾਓ।
ਠੀਕ ਹੈ ਬਾਈ।
ਤੇ ਦੂਜੀ ਗੱਲ ਇਹ ਆ ਵੀ ਭਰਾਵੋ, ਜਿੰਨੇ ਵੀ ਸਾਡੇ ਭੈਣ ਭਰਾ ਨੇਗੇ ਵਿਦੇਸ਼ਾਂ ਦੇ ਵਿੱਚ ਵਸਦੇ ਨੇਗੇ, ਉਹ ਵਿਦੇਸ਼ਾਂ ਦੀ ਧਰਤੀ ਦੇ ਨੌਜਵਾਨ ਪੜ੍ਹਨ ਗਏ ਹੋਣੇ, ਉਹਨਾਂ ਨੂੰ ਮੇਰੀ ਬੇਨਤੀ ਆ, ਦੇਖੋ ਸਾਰਿਆਂ ਦੇ ਲਈ ਧਰਮ ਬੜੇ ਸਤਿਕਾਰਯੋਗ ਨੇ, ਸਾਰਿਆਂ ਲਈ ਆਪਾਂ ਆਦਰ ਕਰਦੇ, ਸਤਿਕਾਰ ਕਰਦੇ ਹਾਂ, ਪਰ ਤੁਸੀਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਰਹਿ ਕੇ ਤੁਹਾਡਾ ਜਿਹੜਾ ਧਿਆਨ ਹੈ ਉਹ ਤੁਹਾਡੇ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਹੋਣਾ ਚਾਹੀਦਾ, ਗੁਰੂ ਸਾਹਿਬ ਦੇ ਚਰਨਾਂ 'ਚ ਹੋਣਾ ਚਾਹੀਦਾ।
ਹੂੰ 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 ਹੂੰ
ਮੇਰੀ ਬੇਨਤੀ ਆ, ਤੁਸੀਂ ਹੋਰ ਜਿਹੜੇ ਤਿਉਹਾਰ ਨੇਗੇ, ਅਗਲਾ ਤਿਉਹਾਰ ਅਗਲੇ ਨੂੰ ਵਧੀਆ ਮਨਾਉਣਾ ਚਾਹੀਦਾ, ਉਹ ਆਪਦਾ ਤਿਉਹਾਰ ਬੜੇ ਚੰਗੇ ਤਰੀਕੇ ਨਾਲ ਮਨਾਉਂਦੇ ਨੇ, ਪਰ ਤੁਹਾਨੂੰ ਜਿਹੜੇ ਸਾਡੇ ਬੈਰਾਗਮਈ ਦਿਨ ਨੇਗੇ, ਸਾਡੇ ਜਿਹੜੇ ਸ਼ਹੀਦਾਂ ਦੇ ਦਿਨ ਨੇ, ਤੁਹਾਨੂੰ ਉਹ ਮਨਾਉਣੇ ਚਾਹੀਦੇ ਨੇਗੇ।
ਹੂੰ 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 ਹੂੰ
ਆਪੋ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੀ ਧਰਤੀ ਜਿਹੜੇ ਸਾਡੇ ਐਨ ਆਰ ਆਈ ਭਰਾ ਬੈਠੇ ਨੇਗੇ, ਕਿਉਂਕਿ ਜ਼ਿਆਦਾਤਰ ਪੰਜਾਬ ਹੁਣ ਬਾਹਰ ਹੀ ਚਲਾ ਗਿਆ, ਉਹਨਾਂ ਨੂੰ ਬੇਨਤੀ ਆਪੋ ਆਪਣੇ ਬੱਚਿਆਂ ਨੂੰ ਸ਼ਹੀਦਾਂ ਬਾਰੇ ਦੱਸੋ, ਚਮਕੌਰ ਸਾਹਿਬ ਦੀ ਗੜ੍ਹੀ ਬਾਰੇ ਦੱਸੋ ਤੇ ਸਰਹੰਦ ਦੇ ਨੀਹਾਂ ਬਾਰੇ ਦੱਸੋ।
ਹੂੰ
ਜਿਨ੍ਹਾਂ ਕੋਲੇ ਭਾਈ ਸਰਦਾ ਵਰਦਾ ਆ, ਹੁਣ ਚਲੋ ਜੇ ਹੁਣ ਨਹੀਂ ਆ ਸਕਦੇ, ਆਉਣ ਵਾਲੇ ਦਸ ਦਿਨਾਂ ਤੱਕ ਆ ਕੇ ਆਪਣੇ ਜਵਾਕਾਂ ਨੂੰ ਚਮਕੌਰ ਦੀ ਗੜ੍ਹੀ ਤੇ ਸਰਹੰਦ ਦੀਆਂ ਨੀਹਾਂ ਦਿਖਾ ਕੇ ਲੈ ਕੇ ਜਾਣ।
ਤਾਂ ਕਿ ਆਪਦੇ ਇਤਿਹਾਸ ਨਾਲ ਜੁੜੇ ਰਹਿਣ। ਮੇਰੀ ਤਾਂ ਇਹੀ ਬੇਨਤੀ ਹੈ। ਅਗਲੀ ਗੱਲ ਇਹ ਆ ਕਿ ਨਹੀਂ ਨੌਜਵਾਨਾਂ ਨੂੰ, ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਜਾਂ ਕੋਈ ਸਿਆਣੇ ਜਿੰਨੇ ਹੀ ਬੰਦੇ ਨੇ, ਨੌਜਵਾਨਾਂ ਨੂੰ ਪਿਆਰ ਨਾਲ ਸਮਝਾਵੇ, ਪਿਆਰ ਨਾਲ ਸਮਝ ਜਾਂਦੇ ਨੇ ਨੌਜਵਾਨ।
ਹਾਂ
ਦੇਖੋ, ਇਹਨਾਂ ਦੇ ਸਿਰ ਤੇ ਹੀ ਜਿਹੜੀਆਂ ਆਪਾਂ ਵੱਡੀਆਂ ਜੰਗਾਂ ਲੜਾਈਆਂ ਆਪਾਂ ਜਿੱਤਦੇ ਹਾਂ, ਨੌਜਵਾਨਾਂ ਦਾ ਨਵਾਂ ਖੂਨ ਆ।
ਹੂੰ
ਨੌਜਵਾਨਾਂ ਨੂੰ ਜਿੰਨਾ ਪਿਆਰ ਨਾਲ ਸਮਝਾਓਗੇ, ਪਿਆਰ ਨਾਲ ਸਮਝਣ ਨੂੰ ਤਿਆਰ ਨੇਗੇ, ਪਿਆਰ ਨਾਲ ਸਮਝਾ ਦਿਓ। ਮੈਂ ਬਹੁਤ ਸਾਰੇ ਨੌਜਵਾਨਾਂ ਨੂੰ ਸਮਝਾਇਆ, ਮੰਨ ਜਾਂਦੇ ਨੇ ਗੱਲ।
ਤੇ ਬਾਈ ਦੋ ਦਿਨ ਉੱਥੇ ਰਹਿਣਾ, ਦੋ ਦਿਨ ਮੰਨ ਲਓ ਹਨਾ, ਤੇ ਉੱਥੇ ਫਿਰ ਵੀ ਕੀ ਸਮਰਪਿਤ ਕਰਦੇ ਹੋ, ਮੰਨ ਕੇ ਚੱਲੋ ਵੀ ਸੇਵਾ ਕਰੋਗੇ ਜਾਂ?
ਹਾਂਜੀ ਬਾਈ। ਦੇਖੋ, ਨੰਬਰ ਇੱਕ ਤਾਂ ਗੱਲ, ਜਿੰਨੇ ਵੀ ਨੌਜਵਾਨ ਜਾ ਰਹੇ ਨੇਗੇ, ਅਸੀਂ ਸਿੱਖ ਕੇ ਕੀ ਆਉਣਾ?
ਹਾਂ
ਸਭ ਤੋਂ ਵੱਡੀ ਤਾਂ ਗੱਲ ਸਿੱਖਣ ਦੀ ਇਹ ਹੈ ਕਿ ਜਿਹੜੇ ਸਾਡੇ ਗੁਰੂ ਸਾਹਿਬਾਨ ਸੀ, ਉਹਨਾਂ ਨੇ ਕੀ ਸਾਨੂੰ ਸਿਖਾਇਆ। ਸਾਨੂੰ ਸਭ ਤੋਂ ਪਹਿਲੀ ਪਹਿਲੀ ਗੱਲ ਤਾਂ ਸਾਨੂੰ ਗੁਰਬਾਣੀ ਦੇ ਲੜ ਲੱਗਣਾ ਚਾਹੀਦਾ। ਬੇਸ਼ੱਕ ਮੈਂ ਪੱਤ ਤਾਂ ਮੇਰੇ ਦਾੜੀ ਕੇਸ ਨਹੀਂ ਰੱਖੇ। ਨੌਜਵਾਨ ਜਿਹੜੇ ਅੱਜ ਪੰਜਾਬ ਦੇ ਵਿੱਚ ਨੌਜਵਾਨ ਨਸ਼ਿਆਂ ਦੇ ਵਿੱਚ, ਨੌਜਵਾਨ ਦਲਦਲ ਦੇ ਵਿੱਚ ਫਸਿਆ ਹੋਇਆ। ਹੁਣ ਮੈਂ ਤੈਨੂੰ ਆਹ ਦਿਖਾਉਣਾ ਮੁੰਡਾ, ਆਹ ਮੁੰਡਾ ਇਹ ਨਸ਼ਾ ਕਰਦਾ ਸੀਗਾ, ਇਹ ਸਾਡੇ ਪਿੰਡ ਦਾ ਮੁੰਡਾ, ਠੀਕ ਹੈ, ਪਰ ਇਹਨੂੰ ਸੌ ਹੁਣ ਕਈ ਦਿਨਾਂ ਦਾ ਮੇਰੇ ਕੋਲੇ ਆ ਇਹ।
ਹੂੰ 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 ਹੂੰ
ਹੁਣ ਉੱਥੇ ਵੀ ਇਹਨੂੰ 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 ਸਾਰਾ ਕੁਝ ਦੱਸਦਾ ਜਾ ਰਿਹਾ ਵੀ ਸਾਡੇ ਇਹ ਵੀ ਸਾਡੇ ਗੁਰੂਆਂ ਨੇ ਕੀ ਕੁਰਬਾਨੀਆਂ ਰਹੀਆਂ, ਸਾਡੇ ਉਹਨਾਂ ਨੇ ਕੀ ਕੁਰਬਾਨੀਆਂ ਰਹੀਆਂ, ਵੀ ਤੁਸੀਂ ਨਸ਼ਿਆਂ ਦੇ ਪਿੱਛੇ ਲੱਗ ਕੇ ਜਿਹੜੀ ਆਪਣੀ ਜ਼ਿੰਦਗੀ ਖਰਾਬ ਕਰ ਲਈ। ਸੈਂਟਰ 'ਚ ਰਿਹਾ ਇਹ। ਹੁਣ ਇਹਨੂੰ ਸਾਰਾ ਇਤਿਹਾਸ ਘਰੇ ਵੀ ਦੱਸਦਾ ਰਹਿਣਾ, ਉੱਥੇ ਵੀ ਇਹਨੂੰ ਇਤਿਹਾਸ ਪੂਰਾ ਦੱਸ ਕੇ ਲਿਆਉਂਗਾ ਵੀ ਕੀ ਸਾਡਾ ਇਤਿਹਾਸ ਹੈ।
ਹੂੰ
ਇਹ ਨੌਜਵਾਨ ਤਹਈਆ ਕਰਕੇ ਆਉਣ, ਬਾਣੀ ਦੇ ਲੜ ਲੱਗਣ, ਗੁਰੂਆਂ ਦੀ ਸਿੱਖਿਆਵਾਂ ਤੇ ਚੱਲਣ, ਤਾਂ ਹੀ ਜਿਹੜਾ ਸਾਡਾ ਭਲਾ ਹੋ ਸਕਦਾ, ਤਾਂ ਹੀ ਜਿਹੜਾ ਪੰਜਾਬ ਬਚ ਸਕਦਾ।
ਹੂੰ ਸਹੀ ਗੱਲ ਆ ਬਈ।
ਚਮਕੌਰ ਦੀ ਗੜ੍ਹੀ ਦੇ ਵਿੱਚ ਜਦੋਂ ਬਾਪੂ ਭੇਜਦਾ, ਇਦੋਂ ਵੱਡੀ ਕੁਰਬਾਨੀ ਕਿਤੇ ਦੁਨੀਆ ਦੇ ਵਿੱਚ ਹੈ ਨਹੀਂਗੀ।
ਹਾਂ,
ਤੇ ਸਾਨੂੰ ਆਪਣੇ ਬਾਪੂ ਦੇ ਸਿਧਾਂਤਾਂ ਦੇ ਚੱਲਣਾ ਚਾਹੀਦਾ, ਪਹਿਰਾ ਦੇਣਾ ਚਾਹੀਦਾ, ਸਾਨੂੰ ਆਪਣੇ ਬਾਪੂ ਦੀਆਂ ਸਿੱਖਿਆਵਾਂ ਦੇ ਚੱਲਣਾ ਚਾਹੀਦਾ।
ਠੀਕ ਹੈ। ਹੂੰ
ਤੇ ਕੋਸ਼ਿਸ਼ ਕਰੋ, ਜਿਵੇਂ ਹੁਣ ਮੈਂ ਪਤਾ ਮੈਂ ਵੀ ਮਹਾਰਾਜ ਅੱਗੇ ਅਰਦਾਸ ਕਰੂੰ, ਸੱਚੇ ਪਾਤਸ਼ਾਹ ਕਰੋ ਕਿਰਪਾ, ਸੰਪੂਰਨ ਸਿੱਖ ਸਜੀਏ, ਸਿੰਘ ਸਜੀਏ, ਸਾਰੇ ਨੌਜਵਾਨ ਪੱਗਾਂ ਬੰਨ੍ਹ ਕੇ ਜਾਣ, ਕੋਈ ਵੀ ਨੌਜਵਾਨ ਟੋਪੀ ਜਾਂ ਰੁਮਾਲ ਲੈ ਕੇ ਨਾ ਜਾਵੇ, ਆਪਣੇ ਹੀ ਸਰਦਾ ਕੋਈ ਨਾ ਕੋਈ ਹੁਣ ਸ਼ਹੀਦਾਂ ਦੀ ਯਾਦ ਦੇ ਵਿੱਚ ਚੰਗਾ ਕੰਮ ਕੀਤਾ ਜਾਵੇ ਬਾਈ।
ਹੂੰ ਹੂੰ ਤੇ ਮਿੱਤਰੋ, ਪੰਜਾਬ ਦਾ ਨੌਜਵਾਨ ਕਹਿ ਸਕਦਾ ਬਾਈ ਭਾਨਾ ਸਿੱਧੂ ਸਾਰੇ ਹੀ ਜਾਣਦੇ ਨੇ, ਕੋਈ ਇਹੋ ਜਿਹਾ ਇਨਸਾਨ ਨਹੀਂ ਜਿਹੜਾ ਨਹੀਂ ਜਾਣਦਾ ਹੋਣਾ। ਇੱਕ ਵੱਖਰੀ ਸੋਚ ਲੈ ਕੇ ਚੱਲਿਆ ਫਤਿਹਗੜ੍ਹ ਸਾਹਿਬ ਸਰਹਿੰਦ ਨੂੰ। ਮੇਰਾ ਵੀ ਇਹ ਮਕਸਦ ਸੀ ਵੀ ਇਹਦਾ ਜਿਹੜੀ ਸੋਚ ਆ ਬਾਈ ਦੀ ਲੋਕਾਂ ਤੱਕ ਪਹੁੰਚਾਈਏ। ਤੇ ਬਾਈ ਬਹੁਤ ਬਹੁਤ ਤੁਹਾਨੂੰ ਵਧਾਈਆਂ, ਪਰਮਾਤਮਾ ਖੁਸ਼ ਰੱਖੇ ਤੇ ਤੰਦਰੁਸਤੀ ਦੇ।
ਧੰਨਵਾਦ ਜੀ ਬਹੁਤ ਬਹੁਤ।
ਇੱਕ ਮੈਸੇਜ ਕੋਈ ਹੋਰ ਦੇਣਾ ਚਾਹੁੰਦੇ ਹੋ ਉਹਨਾਂ?
ਬਸ ਮੈਸੇਜ ਨੌਜਵਾਨਾਂ ਨੂੰ ਬਾਕੀ ਤਾਂ ਦਿੱਤੇ ਗਏ, ਐਨ ਆਰ ਆਈ ਭਰਾਵਾਂ ਨੂੰ ਵੀ ਕਿਹਾ ਗਿਆ, ਇੱਥੇ ਵੀ ਕਿਹਾ ਗਿਆ ਵੀ ਜਿਹੜੇ ਭਰਾ ਹੁਣ ਆਪਣੇ ਪਿੰਡਾਂ ਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇਗੇ, ਸਹਿਜ ਪਾਠ ਪ੍ਰਕਾਸ਼ ਨੇਗੇ, ਬਾਣੀ ਦੇ ਲੜ ਲੱਗੋ।
ਹਾਂ ਹਾਂ ਹਾਂਜੀ
ਜਿਹੜਾ ਮੇਨ ਮੇਰਾ ਸੁਨੇਹਾ ਇਹੀ ਹੈ, ਦੇਖੋ ਜੇ ਜ਼ਿੰਦਗੀ ਨੂੰ ਬਚਾਉਣਾ, ਗੁਰੂ ਗੋਬਿੰਦ ਸਿੰਘ ਸਿੰਘ ਸਾਹਿਬ ਜੀ ਇੱਕੋ ਹੀ ਗੱਲ ਕਹੇ ਗਏ ਨੇ ਵੀ ਮੈਂ ਕਿਤੇ ਨਹੀਂ ਗਿਆ, ਸਿੱਖ ਸਭ ਸਿੱਖੋਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਬਾਣੀ। ਹਾਂ ਹਾਂ ਗੁਰੂ ਮਨ ਗ੍ਰੰਥ। ਹੂੰ
ਅਸੀਂ ਬਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋਈਏ ਜੇ ਜ਼ਿੰਦਗੀ ਚੰਗੀ ਜਿਉਣੀ ਹੈ।
ਤੇ ਉਹੀ ਸੱਚ ਦੇ ਰਾਹ ਤੇ ਚੱਲਣਾ ਸਿਖਾਉਣਗੇ। ਠੀਕ
ਹਾਂਜੀ, ਉਹੀ ਮਹਾਰਾਜ ਦੀ ਉਹੀ, ਜਿਵੇਂ ਮਹਾਰਾਜ ਨੇ ਜ਼ੁਲਮ ਦੀ ਨਾ ਜ਼ੁਲਮ ਕਰਨਾ ਨਾ ਜ਼ੁਲਮ ਸਹਿਣਾ, ਠੀਕ ਹੈ ਨਾ ਗੱਲ, ਉਹੀ ਸੱਚ ਦੇ ਰਾਹ ਤੇ ਥੋੜਾ ਥੋੜਾ ਆਪਾਂ ਸਹਿਯੋਗ ਕਰੀਏ ਆਪਣੇ ਪੰਜਾਬ ਨੂੰ ਬਦਲਣ ਲਈ।
ਸਹਿਣਾ।
ਇੰਨੀਆਂ ਕੁ ਤੁਹਾਡਾ ਗੱਲਾਂ ਕਰਨੀਆਂ, ਤੁਹਾਡਾ ਧੰਨਵਾਦ ਸਾਰਾ।
ਹੂੰ ਧੰਨਵਾਦ, ਧੰਨਵਾਦ ਜੀ।
ਚਲੋ ਬਾਈ।